ਸਿਹਤ ਵਿਭਾਗ ਨੇ ਕੀਤੀ ਚੈਕਿੰਗ। ਪੰਜਾਬ ਸਰਕਾਰ ਜਿੱਥੇ ਸੂਬੇ ਵਿੱਚ ਲੋਕਾਂ ਦੀ ਸਿਹਤ ਨੂੰ ਲੈ ਕੇ ਵਚਨਬੱਧ ਹੈ, ਉਸੇ ਦੇ ਤਹਿਤ ਹੀ ਆਉਣ ਵਾਲੇ ਬਰਸਾਤੀ ਮੌਸਮ ਵਿੱਚ ਡੇਂਗੂ ਦੀ ਬਿਮਾਰੀ ਨਾ ਫੈਲੇ, ਇਸ ਕਰਕੇ ਹੈਲਥ ਡਿਪਾਰਟਮੈਂਟ ਦੀਆਂ ਟੀਮਾਂ ਡੇਂਗੂ ਦਾ ਲਾਰਵਾ ਚੈੱਕ ਕਰਨ ਵਾਸਤੇ ਰੋਜ਼ ਆਪਣਾ ਡਰਾਈਵ ਚਲਾ ਰਹੀਆਂ ਨੇ। ਇਸੀ ਦੇ ਤਹਿਤ ਹੀ ਅੱਜ ਰਾਜਪੁਰਾ ਦੀ ਦੁਰਗਾ ਕਲੋਨੀ ਤੇ ਵਿਕਰਮ ਕਲੋਨੀ ਵਿੱਚ ਹੈਲਥ ਡਿਪਾਰਟਮੈਂਟ ਦੀ ਟੀਮ ਵੱਲੋਂ ਡੇਂਗੂ ਦਾ ਲਾਰਵਾ ਚੈੱਕ ਕਰਨ ਵਾਸਤੇ ਡਰਾਈਵ ਚਲਾਈ ਗਈ, ਜਿਸ ਵਿੱਚ ਐਸਆਈ ਪਰਮਜੀਤ ਸਿੰਘ ਸੋਢੀ ਦੀ ਅਗਵਾਈ ਵਿੱਚ ਟੀਮ ਨੇ ਦੁਰਗਾ ਕਲੋਨੀ ਤੇ ਵਿਕਰਮ ਕਲੋਨੀ ਦੇ ਲਗਭਗ 200 ਘਰਾਂ ਵਿੱਚ ਚੈਕਿੰਗ ਕੀਤੀ, ਜਿਸ ਵਿੱਚੋਂ ਤਿੰਨ ਘਰਾਂ ਵਿੱਚੋਂ ਡੇਂਗੂ ਦਾ ਲਾਰਵਾ ਮਿਲਣ ਤੋਂ ਬਾਅਦ ਉਸ ਨੂੰ ਨਸ਼ਟ ਕਰ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ News Reader Punjab ਲਈ ਦੀਪਕ ਕੁਮਾਰ ਦੀ ਰਾਜਪੁਰਾ ਤੋਂ ਇਹ ਰਿਪੋਰਟ।
सर, एपी जैन हॉस्पिटल से हैं, डेंगू के रिगार्डिंग सर्वे कर रहे हैं।
ठीक है सर।
आपसे तीन चार रिक्वेस्ट है।
ठीक है।
एक तो अगर आपके घर में फ्रिज है, तो फ्रिज के बैक साइड में जो कंटेनर है, उसकी रूटीन में बेसिस पे सफाई करनी है।
ठीक है। ठीक है।
क्योंकि अब रेनी सीजन है, इसमें मॉइस्चर रह जाता है।
हाँ जी, हाँ जी। ठीक।
तो इसमें जो
4 ਦਿਨ ਫਿਰ ਜਿਵੇਂ ਮਰਜ਼ੀ ਚਲਾਓ।
ਜਿਸ ਤਰ੍ਹਾਂ ਆਪਾਂ ਭਾਂਡੇ ਨੂੰ ਮਾਂਜਦੇ ਆ ਨਾ, ਉਦੋਂ ਹਫ਼ਤੇ 'ਚ ਨੂੰ ਮਾਂਜਦੇ, ਭਾਂਡੇ ਤਾਂ ਡੇਲੀ ਮਾਂਜਦੇ ਆ, ਹਫ਼ਤੇ ਇੱਕ ਵਾਰੀ ਕਰ।
ਹਰ ਚੌਥੇ ਦਿਨ ਛੁੱਟਾ ਕਰਨਾ।
ਦੇਖੋ ਭਾਜੀ, ਆ ਵੀ ਆਪਾਂ ਰੱਖਦੇ ਨੇ ਚਿੜੀਆਂ ਨੂੰ ਬੁਲਾਉਣ ਵਾਸਤੇ ਨਾ, ਪੰਛੀਆਂ ਨੂੰ ਬੁਲਾਉਣ ਵਾਸਤੇ। ਇਹਦੇ ਕੋਲ ਸਾਫ਼ ਹੀ ਨਹੀਂ ਬਿਲਕੁਲ ਕੀਤਾ ਹੋਇਆ ਇਹਨਾਂ ਨੇ ਨਾ।
जो डेंगू का लार्वा है ना, वो एक्चुअल में जो जब ये काई लग जाती है, इस एल्गी के ऊपर फीड करता है, फिर वो एडल्ट मॉस्किटो बनता है। ये एल्गी लगती है स्टैगनेंट वाटर के अंदर। जब भी पानी खड़ा रहेगा हफ्ते से ज़्यादा, तो उसमें ये एल्गी लगती है, इसको खा खा के लार्वा बड़ा होता है। तो हमारे हाउस होल्ड में, हमारे आसपास अगर कहीं भी
ਮੇਰਾ ਨਾਮ ਕਿਰਪਾਲ ਸਿੰਘ ਹੈ ਜੀ। ਮੈਂ as a insect collector anti larva scheme Rajpura ਵਿੱਚ ਤੈਨਾਤ ਹਾਂ ਜੀ। ਅੱਜ ਅਸੀਂ ਸਪੈਸ਼ਲੀ ਡੇਂਗੂ ਦੇ ਰਿਗਾਰਡਿੰਗ ਵਿਕਰਮ ਕਲੋਨੀ ਰਾਜਪੁਰਾ ਦੇ ਨੇੜੇ ਪੈਂਦੀ ਹੈ, ਉੱਥੇ ਸਰਵੇ ਕਰਨ ਆਏ ਹੋਏ ਹਾਂ। ਪਰ ਅਸੀਂ ਵੈਸੇ ਸਾਰੇ ਸਾਲ ਦੌਰਾਨ ਹੀ ਅਸੀਂ ਹਾਊਸ ਟੂ ਹਾਊਸ ਡੇਂਗੂ ਦੇ ਰਿਗਾਰਡਿੰਗ, ਮਲੇਰੀਆ ਦੇ ਰਿਗਾਰਡਿੰਗ ਵਿਜ਼ਿਟ ਕਰਦੇ ਰਹਿੰਦੇ ਹਾਂ। ਅੱਜ ਅਸੀਂ ਵਿਕਰਮ ਕਲੋਨੀ ਦੇ ਵਿੱਚ ਲਗਭਗ 150-200 ਘਰਾਂ ਦੇ ਵਿੱਚ ਸਰਵੇ ਕੀਤਾ ਹੈ ਜੀ। ਘਰਾਂ ਦੇ ਅੰਦਰ ਜੋ ਵੀ ਕੰਟੇਨਰਸ ਜਿਨ੍ਹਾਂ ਦੇ ਵਿੱਚ ਪਾਣੀ ਪਾਇਆ ਜਾਂਦਾ, ਜਿਵੇਂ ਫਰਿੱਜ ਦੀ ਬੈਕ 'ਤੇ ਟਰੇ ਹੋ ਗਈ, ਕੂਲਰ ਹੋ ਗਿਆ, ਜਾਂ ਕੋਈ ਹੋਰ ਜਿਵੇਂ ਪੰਛੀਆਂ ਨੂੰ ਆਪਾਂ ਕੋਈ ਪਾਣੀ ਛੱਤ ਦੇ ਉੱਤੇ ਰੱਖ ਦਿੰਦੇ ਹਾਂ, ਜੋ ਵੀ ਕੋਈ ਵੀ ਬਰਤਨ ਜਿਹਦੇ ਵਿੱਚ ਮੈਂ ਆਪਣੇ ਵੱਲੋਂ ਸਪੈਸ਼ਲ ਪਾਣੀ ਪਾ ਕੇ ਰੱਖਿਆ ਜਾਂਦਾ, ਉਹਨਾਂ ਦਾ ਚੈਕਿੰਗ ਕੀਤੀ ਆ। ਉਹਨਾਂ ਨੂੰ, ਲੋਕਾਂ ਨੂੰ, ਪਬਲਿਕ ਨੂੰ ਅਵੇਅਰ ਕੀਤਾ ਵੀ ਇਹ ਬਰਤਨ ਲਗਾਤਾਰ ਗਿੱਲੇ ਨਹੀਂ ਰਹਿਣੇ ਚਾਹੀਦੇ, ਇਹਨਾਂ ਨੂੰ ਹਫ਼ਤੇ 'ਚ ਇੱਕ ਵਾਰੀ ਡਰਾਈ ਕਰਨਾ ਬੜਾ ਜ਼ਰੂਰੀ ਆ। ਉਹਦਾ ਕਾਰਨ ਇਹ ਹੈ ਕਿ ਵੀ ਜਿਹੜਾ ਡੇਂਗੂ ਦਾ ਮੱਛਰ ਹੈ ਜੀ, ਡੇਂਗੂ ਐਂਡ ਮਲੇਰੀਆ ਜਿਹੜੇ ਦੋਨੇ ਮੱਛਰ ਹੈ, ਇਹ ਸਾਫ਼ ਪਾਣੀ ਦੀ ਬਰੀਡ ਆ।
ਸਾਫ਼ ਪਾਣੀ ਦੀ ਬਰੀਡ ਮੀਨਸ ਇਹ ਗੰਦੇ ਪਾਣੀ 'ਚ ਪੈਦਾ ਨਹੀਂ ਹੁੰਦਾ। ਗੰਦਾ ਪਾਣੀ ਕਿਹੜਾ ਹੋ ਗਿਆ? ਜਿਵੇਂ ਪਲੋਟ 'ਚ ਪਾਣੀ ਖੜ੍ਹ ਗਿਆ ਜਾਂ ਕੋਈ ਵੇਸਟ ਮਟੀਰੀਅਲ ਪਿਆ, ਉਹਦੇ 'ਚ ਕੋਈ ਚੀਜ਼ ਮਿਕਸਅਪ ਹੋ ਗਈ, ਕੋਈ ਕੈਮੀਕਲ ਮਿਕਸ ਹੋ ਗਿਆ, ਕੋਈ ਸਾਬਣ ਮਿਕਸ ਹੋ ਗਿਆ, ਕੋਈ ਮਿੱਟੀ ਘੱਟਾ ਰਲ ਗਿਆ, ਉੱਥੇ ਇਹ ਬਰੀਡ ਨਹੀਂ ਕਰਦਾ। ਜਿਹੜਾ ਪਾਣੀ ਕੰਟੀਨਿਊ 3 ਜਾਂ 4 ਦਿਨ ਖੜ੍ਹਿਆ ਜਾਂ ਸਲੋਲੀ ਸਲੋਲੀ ਚੱਲ ਰਿਹਾ, ਹਲਕਾ ਸਟੈਗਨੈਂਟ ਵਾਟਰ ਆ, ਜਿਸ 'ਚ ਮਿੱਟੀ ਬਹਿ ਜਾਂਦੀ ਆ, ਪਾਣੀ ਉੱਪਰੋਂ ਸਾਫ਼ ਹੋ ਜਾਂਦਾ, ਉੱਥੇ ਇਹ ਬਰੀਡ ਕਰਦਾ। ਇਸੇ ਦੇ ਰਿਗਾਰਡਿੰਗ ਅਸੀਂ ਹਾਊਸ ਟੂ ਹਾਊਸ ਵਿਜ਼ਿਟ ਕਰਕੇ ਲੋਕਾਂ ਨੂੰ ਅਵੇਅਰ ਕੀਤਾ ਵੀ ਕਿਤੇ ਵੀ ਜਿੱਥੇ ਵੀ ਇਹ ਪਾਣੀ ਖੜ੍ਹਦਾ ਜਾਂ ਤਾਂ ਖੜ੍ਹਿਆ 3-4 ਦਿਨ ਤੋਂ, ਉਹਨੂੰ ਖੜ੍ਹਨ ਨਾ ਦਿਓ, ਉਹਨੂੰ ਮਿੱਟੀ ਪਾ ਕੇ ਭਰ ਦਿਓ ਜਾਂ ਉਹਨੂੰ ਝਾੜੂ ਨਾਲ ਕੱਢ ਦਿਓ। ਕੰਟੀਨਿਊ ਕਿਸੇ ਵੀ ਪਾਣੀ ਨੂੰ ਲਗਾਤਾਰ 3 ਤੋਂ 4 ਦਿਨ ਨਾ ਖੜ੍ਹਨ ਦਿੱਤਾ ਜਾਵੇ। ਇਹਦੇ ਰਿਗਾਰਡਿੰਗ ਸਰਕਾਰ ਵੱਲੋਂ ਸਪੈਸ਼ਲ ਹੁਕਮ ਹੈ ਜੀ, ਫਰਾਈਡੇ is dry ਡੇ, ਜੋ ਕਿ ਹਰ ਸ਼ੁੱਕਰਵਾਰ ਨੂੰ ਪੰਜਵਾਂ ਦਿਨ ਹੁੰਦਾ, ਉਹਦੇ ਅੰਦਰ ਆਪਾਂ ਜੋ ਵੀ ਕੰਟੇਨਰ ਆਪਣੇ ਘਰ ਦੇ ਅੰਦਰ ਭਰ ਕੇ ਰੱਖਦੇ ਹਾਂ, ਉਹਨੂੰ ਸੁੱਕਾ ਕਰਨਾ। ਉਹਦਾ ਕਾਰਨ ਇਹ ਹੈ ਕਿ ਜਿਹੜੀ ਮੱਛਰ ਦੀ ਲਾਈਫ ਹੈ ਜੀ, ਉਹ ਐਗ ਲੇ ਆਊਟ ਕਰ ਦਿੰਦਾ ਪਾਣੀ ਦੇ ਵਿੱਚ। 5 ਤੋਂ 7 ਦਿਨਾਂ ਦੇ ਵਿੱਚ ਮੱਛਰ ਤੋਂ, ਅੰਡੇ ਤੋਂ ਮੱਛਰ ਬਰੀਡ ਬਣਨਾ ਸਟਾਰਟ ਹੋ ਜਾਂਦਾ ਅਤੇ ਲਗਾਤਾਰ 8 ਦਿਨ ਉਸਨੂੰ ਅਗਰ ਪਾਣੀ ਔਰ ਮੋਇਸਚਰ ਮਿਲਦਾ ਤਾਂ ਉਹ ਪੂਰਾ ਅਡਲਟ ਮਸਕੀਟੋ ਬਣ ਕੇ ਤਿਆਰ ਹੋ ਜਾਂਦਾ। ਅਗਰ ਆਪਾਂ ਨੂੰ ਪੰਜਵੇਂ ਦਿਨ ਜਾਂ ਛੇਵੇਂ ਦਿਨ ਭਾਂਡੇ ਨੂੰ ਡਰਾਈ ਕਰ ਦਾਂਗੇ, ਉਹਦਾ ਲਾਈਫ ਸਾਈਕਲ ਟੁੱਟ ਜਾਏਗਾ, ਇਹ ਇਨ ਕੰਟਰੋਲ ਆ ਜਾਏਗਾ।
ਤੇ ਹਜੇ ਕੋਈ ਲਾਰਵਾ ਵੀ ਮਿਲਿਆ ਸਰ ਇਸ ਰਿਗਾਰਡਿੰਗ?
ਹਾਂਜੀ, ਸਾਨੂੰ ਤਿੰਨ ਤੋਂ ਚਾਰ ਘਰਾਂ 'ਚ ਲਾਰਵਾ ਮਿਲਿਆ ਜੀ। ਅਸੀਂ ਉਹਨਾਂ ਨੂੰ ਵਾਰਨਿੰਗ ਲੈਟਰ ਇਸ਼ੂ ਕੀਤੇ ਆ। First time warning letter issue ਹੈ, ਸੈਕਿੰਡ ਟਾਈਮ ਸਾਨੂੰ ਆਪਸ਼ਨ ਹੈ ਵੀ ਫਿਰ ਚਲਾਨਿੰਗ ਵੀ ਉਹ ਐਮਸੀ ਮਿਊਨਿਸਪਲ ਕਾਰਪੋਰੇਸ਼ਨ ਨਾਲ ਕੋਲੈਬੋਰੇਸ਼ਨ ਹੋ ਕੇ ਜੀ, ਫਿਰ ਉਹਨਾਂ ਦੇ ਨਾਲ ਚਲਾਨਿੰਗ ਦੀ ਅਥਾਰਟੀਜ਼ ਵੀ ਹੈਗੀਆਂ। ਲੇਕਿਨ
ਕਹਿਣਾ ਕੀ ਚਾਹੁੰਦੇ ਹੋ ਆਮ ਲੋਕਾਂ ਨੂੰ ਡੇਂਗੂ ਦੇ?
ਆਮ ਲੋਕਾਂ ਨੂੰ ਮੈਂ ਡੇਂਗੂ ਬਾਰੇ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹਾਂਗਾ ਕਿ ਉਹ ਆਪਣੇ ਘਰਾਂ ਦੇ ਅੰਦਰ ਜਿੱਥੇ ਵੀ ਕਿਤੇ ਕੋਈ ਵੀ ਪਾਣੀ ਵਾਲੀ ਚੀਜ਼ ਯੂਜ਼ ਕਰ ਰਹੇ ਹੋ, ਪਾਣੀ ਵਾਲੀ ਚੀਜ਼ ਮਤਲਬ ਕੂਲਰ ਜਾਂ ਫਰਿੱਜ ਦੀ ਬੈਕ 'ਤੇ ਟਰੇ ਆ ਜਾਂ ਕੋਈ ਹੋਰ ਚਿੜੀਆਂ ਨੂੰ, ਪੰਛੀਆਂ ਨੂੰ ਪਾਣੀ ਰੱਖਦੇ ਆ, ਜਾਂ ਛੱਤ 'ਤੇ ਈਵਨ ਕੋਈ ਪਿੱਚ ਵੀ ਬਣਿਆ ਹੋਇਆ, ਕੋਈ ਜ਼ਮੀਨ ਨੀਵੀਂ ਹੈ, ਕਿਤੇ ਵੀ ਪਾਣੀ ਖੜ੍ਹਦਾ, ਬਰਸਾਤ ਦਾ ਸੀਜ਼ਨ ਹੈ, ਇਸ ਦੌਰਾਨ ਆਪਾਂ ਕੋਸ਼ਿਸ਼ ਇਹ ਕਰਨੀ ਹੈ ਵੀ ਉਸ ਪਾਣੀ ਨੂੰ ਮੂਵ ਕਰ ਦਿੱਤਾ ਜਾਏ ਜਾਂ ਉਹਨੂੰ ਕੱਢ ਦਿੱਤਾ ਜਾਏ, ਨਾ ਉਹਨੂੰ ਖੜ੍ਹਨ ਹੀ ਨਾ ਦਿੱਤਾ ਜਾਵੇ। ਕੋਈ ਇੱਦਾਂ ਦੀ ਆਪਾਂ ਆਪਣਾ ਇੰਤਜ਼ਾਮ ਕਰਨਾ ਵੀ ਹਰ ਤੀਸਰੇ ਜਾਂ ਚੌਥੇ ਦਿਨ ਉਹ ਭਾਂਡਾ ਸੁੱਕਾ ਹੋ ਜਾਵੇ, ਲਗਾਤਾਰ ਕੰਟੀਨਿਊ ਗਿੱਲਾ ਨਾ ਰਹੇ। ਇਹੀ ਲੋਕਾਂ ਨੂੰ ਤੁਹਾਡੇ ਥਰੂ ਅਪੀਲ ਹੈ।